ਸਤ ਨਾਮ ਸਤ ਨਾਮ ਛੇਵੈ ਗੁਰੂ ਸਹਿਜੀ ਸੋਟ ਨੋ ਲਾ ਪੰਜਵਾ ਅਗੈ ਸੁਖ ਮਿਰ ਮੀਤਾ ਪਛੇ ਆਨੰਦ ਪ੍ਰਮ ਕੀਤਾ ਪਰਮੇਸ਼ਰ ਬਣਤ ਸੁਖ ਮੇਰੇ ਮੀਤਾ ਪਾਛੇ ਅਨੰਤ ਪ੍ਰਭ ਕੀਤਾ ਪਰਮੇਸ਼ਰ ਬਰਤਨ ਲਈ ਸਿਰ ਦੋਲਤ ਕਤ ਹੋ ਨਾਹੀ ਸਾਚੇ ਸੋਹ ਸੋ ਮਨ ਮੰਨਿਆ ਹਰ ਸਰਬ ਨਿਰੰਤਰ ਜਾਨਿਆ ਸਬ ਜੀ ਤੇਰੇ ਬਖਾ ਆਪਣੇ ਭਗਤ ਕਰੇ ਪ੍ਰਤ ਪਾਲਾ ਅਚਰਜ ਤੇਰੀ ਵਡਿਆਈ ਨਿਤ ਨਾਨਕ ਨਾਮ ਧਿਆਈ ਸਬ ਜੀ ਤੇਰੇ ਦਾਮ ਆਪਣੇ ਭਗਤ ਕਰੇ ਪ੍ਰਤ ਪਾਲਾ ਸਰਜ ਤੇਰੀ ਵੜਾਈ ਨਿਤ ਨਾਲਕ ਨਾਮ ਧਿਆਈ ਵਾਹਿਗੁਰੂ ਕੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ